ਰਿਕਵਰ ਕੀਤੀ ਹੈ, ਕਿੰਨੇ ਜਣੇ ਗ੍ਰਿਫਤਾਰ ਕੀਤੇ?
ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅ, ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਇੰਸਪੈਕਟਰ ਗੁਰਪ੍ਰੀਤ ਸਿੰਘ, ਡੀਐਸਪੀਆਰ ਕਰਨ ਸ਼ਰਮਾ, ਇਹਨਾਂ ਦੀ ਅਗਵਾਈ ਦੇ ਵਿੱਚ ਮਮਦੋਟ ਥਾਣੇ ਦੀ ਪੁਲਿਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸ- ਪੁਲਿਸ ਪੁੱਤਰ ਮੇਜਰ ਸਿੰਘ, ਜਸਪ੍ਰੀਤ ਉਰਫ ਜੱਸਾ ਪੁੱਤਰ ਅ, ਰੂੜਾ ਸਿੰਘ ਤੇ ਇਹ ਵਾਸੀਆਂ ਪਿੰਡ ਅ, ਝੁਕਣ ਖਾਂ, ਅ, ਬੁੱਕਣ ਖਾਂ, ਥਾਣਾ ਕੁਲਗੜ੍ਹੀ, ਇੱਥੋਂ ਦੇ ਰਹਿਣ ਵਾਲੇ, ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚਾਰ ਕਿਲੋ ਤੇਰਾਂ ਤੇਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇਹਦੇ ਨਾਲ ਹੀ ਇੱਕ ਮੋਟਰਸਾਈਕਲ ਬਰਾਮਦ ਹੋਇਆ। ਇਹਨਾਂ ਬਾਰੇ ਇਨਫੋਰਮੇਸ਼ਨ ਸੀ ਵੀ ਇਹ ਵੱਡੇ ਪੱਧਰ ਤੇ ਅ, ਜਿਹੜਾ ਇਹਦਾ ਡਰੱਗਸ ਦਾ ਕਾਰੋਬਾਰ ਕਰ ਰਹੇ ਹੈ, ਨਜਾਇਜ਼ ਧੰਦਾ ਕਰ ਰਹੇ ਹੈ, ਤੇ ਇਹਨਾਂ ਦੀ ਇਨਫੋਰਮੇਸ਼ਨ ਬੇਸ ਨਾਕਾਬੰਦੀ ਕੀਤੀ ਗਈ। ਜਿਹੜਾ ਟੀ ਪੁਆਇੰਟ ਮਮਦੋਟ ਤੋਂ ਫਿਰੋਜ਼ਪੁਰ ਰੋਡ ਹੈ, ਉੱਥੇ ਨਾਕਾਬੰਦੀ ਕੀਤੀ ਗਈ ਸੀ ਤੇ ਜਿੱਥੇ ਇਹ ਮੋਟਰਸਾਈਕਲ ਤੇ ਆਉਂਦੇ ਜਦੋਂ ਉਹਨਾਂ ਨੂੰ ਅ, ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੂੰ ਉੱਥੇ ਦੁਬਾਰਾ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਤੋਂ ਇਹ ਚਾਰ ਕਿਲੋ ਤੇਰਾਂ ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਅਹ ਸਰ, ਇਹਨਾਂ ਉੱਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ?
ਇਹਨਾਂ ਕੋਲ ਪਹਿਲਾਂ ਵੀ, ਇਹਦੇ ਤੇ ਜਿਹੜਾ ਦੋਸ਼ੀ ਪੁਲਿਸ ਹੈ, ਇਹਦੇ ਤੇ ਤਿੰਨ ਮੁਕੱਦਮੇ ਦਰਜ ਹੈ। ਇੱਕ ਤਾਂ ਤਿੰਨ ਪਿਸਟਲ ਤੇ ਚਾਰ ਕਾਰਟ੍ਰਿਜਸ ਮਿਲੇ ਸੀ, ਥਾਣਾ ਮਮਦੋਟ ਦਾ ਹੀ ਪਰਚਾ ਹੈ, ਅ, ਇੱਕ ਸੌ ਸੰਤਾਲੀ ਨੰਬਰ। ਇੱਕ ਉਨਾਹਠ ਨੰਬਰ ਮੁਕੱਦਮਾ ਹੈ ਐਨਡੀਪੀਐਸ ਘੱਲ ਖੁਰਦ ਦਾ, ਬਾਰਾਂ ਕਿਲੋ ਹੈਰੋਇਨ ਦੇ ਵਿੱਚ ਵੀ ਅਕਿਊਜ਼ ਸੀ, ਤੇ ਇੱਕ ਦੋ ਸੌ ਛੱਤੀ ਨੰਬਰ ਮੁਕੱਦਮਾ ਹੈ ਇਹ ਥਾਣਾ ਕੁਲਗੜ੍ਹੀ ਦਾ, ਆਰਮਜ਼ ਐਕਟ ਦਾ। ਇਸ ਤੇ ਤਿੰਨ ਮੁਕੱਦਮੇ ਪਹਿਲਾਂ ਪਹਿਲਾਂ ਵੀ ਦਰਜ ਹੈ ਜੀ।
ਤਾਂ ਸਰ, ਇਹ ਪਾਕਿਸਤਾਨ ਤੋਂ ਹੀਰੋਇਨ ਲੈ ਕੇ ਆਏ ਹੈਗੇ ਸੀਗੇ? ਕਿੱਥੋਂ ਮੰਗਵਾਈ ਸੀ?
ਹਾਂਜੀ, ਇਹ ਪਾਕਿਸਤਾਨ ਤੋਂ ਹੀ ਜਿਹੜੀ ਮੰਗਵਾਈ ਹੈਰੋਇਨ ਹੈ। ਇਹਨਾਂ ਦੇ ਬਾਹਰਲੇ ਜਿਹੜੇ ਸਮਗਲਰਸ ਦੇ ਨਾਲ ਵੀ ਕੰਟੈਕਟ ਹੈ ਤੇ ਇੱਥੇ ਵੀ ਜਿਹੜੇ ਇਹਨਾਂ ਦੇ ਕੁਝ ਸਾਥੀ ਹੈ, ਜਿਹੜੇ ਇਹਨਾਂ ਦੀ ਸਾਡੀ ਪੁੱਛਗਿੱਛ ਚ ਆਏ ਆ, ਉਹਨਾਂ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਾਂਗੇ। ਸਾਨੂੰ ਹੋਰ ਵੀ ਕਾਫੀ ਵੱਡੀ ਮਾਤਰਾ 'ਚ ਰਿਕਵਰੀ ਇਹਦੀ, ਨਜਾਇਜ਼ ਜਿਹੜੇ ਡਰੱਗਸ ਹੈ, ਇਹਨਾਂ ਦੀ ਰਿਕਵਰੀ ਦੀ ਸੰਭਾਵਨਾ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਖੁਲਾਸੇ ਹੋ ਸਕਦੇ?
ਬਿਲਕੁਲ ਬਿਲਕੁਲ, ਹੋਰ ਰਿਕਵਰੀਜ਼ ਹੋਣਗੀਆਂ।